ਆਹ ਕਰਤਾ ਸਿੱਧੂ ਦਾ ਉਨਾਹਠ ਗਿਆਰਾਂ ਟਰੈਕਟਰ ਘਰੇ ਹੀ ਤਿਆਰ, ਕੋਈ ਪੈਸਾ ਨਹੀਂ ਲੱਗਿਆ, ਬਿਲਕੁਲ ਫ੍ਰੀ ਦੇ ਵਿੱਚ ਬਣਾ ਲਿਆ ਸਿੱਧੂ ਦਾ ਉਨਾਹਠ ਗਿਆਰਾਂ। ਬਾਈ ਤੁਸੀਂ ਦੇਖ ਰਹੇ ਹੋ ਕਿ ਉੱਪਰ ਬੈਠ ਕੇ ਚਲਾ ਰਿਹਾ ਅਤੇ ਇਹ ਸਿੱਧੂ ਦੇ ਅਸਲੀ ਟਰੈਕਟਰ ਵਾਂਗੂ ਚੱਲਦਾ। ਦੱਸਦੇ ਹਾਂ ਕਿ ਪੂਰੀ ਕਹਾਣੀ ਕਿ ਆਖਰ ਇਹ ਮੁੰਡਾ ਹੈ ਕਿੱਥੇ ਦਾ। ਦੋਸਤੋ, ਅਸਲ ਦੇ ਵਿੱਚ ਇਹ ਮੁੰਡਾ ਹਿਸਾਰ ਦੇ ਕੋਲੇ ਦਾ, ਜਾਣੀ ਕਿ ਹਰਿਆਣੇ ਦਾ ਰਹਿਣ ਵਾਲਾ, ਪਰ ਸਿੱਧੂ ਦੇ ਗੀਤ ਸੁਣਦਾ ਹੈ ਤੇ ਸਿੱਧੂ ਨੂੰ ਫੋਲੋ ਕਰ ਰਿਹਾ ਸੀ ਕਾਫੀ ਟਾਈਮ ਤੋਂ। ਇਸ ਦੀ ਇੱਛਾ ਸੀ ਇਹੀ ਉਨਾਹਠ ਗਿਆਰਾਂ ਜਿਹੜਾ ਇਹ ਤੁਸੀਂ ਦੇਖ ਰਹੇ ਹੋ ਕਿ ਇਹ ਸਿੱਧੂ ਬਾਈ ਨੂੰ ਗਿਫਟ ਕਰੇ, ਪਰ ਜਦੋਂ ਤੱਕ ਇਸ ਦਾ ਕੰਮ ਪੂਰਾ ਹੁੰਦਾ, ਇਹ ਉਨਾਹਠ ਗਿਆਰਾਂ ਨੂੰ ਬਣਾ ਸਕਦਾ, ਉਦੋਂ ਤੱਕ ਸਿੱਧੂ ਬਾਈ ਇਸ ਦੁਨੀਆ ਤੋਂ ਚਲਿਆ ਗਿਆ। ਪਰ ਫਿਰ ਵੀ ਇਸ ਮੁੰਡੇ ਨੇ ਇਹ ਉਨਾਹਠ ਗਿਆਰਾਂ ਟਰੈਕਟਰ ਹੈ ਜਿਹੜਾ ਤਿਆਰ ਕੀਤਾ, ਪਰ ਇਸ ਦੀ ਇੱਛਾ ਸੀ ਜਿਹੜੀ ਅਧੂਰੀ ਰਹਿ ਗਈ। ਸਿੱਧੂ ਨੂੰ ਇਹ ਉਨਾਹਠ ਗਿਆਰਾਂ ਗਿਫਟ ਨਹੀਂ ਕਰ ਸਕਿਆ, ਪਰ ਇਸ ਨੇ ਉਨਾਹਠ ਗਿਆਰਾਂ ਬਣਾਇਆ ਬੜੀ ਰੀਝ ਦੇ ਨਾਲ, ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇਹ ਬਾਈ ਚਲਾ ਰਿਹਾ, ਬੈਟਰੀ ਤੇ ਚੱਲਦਾ ਹੈ ਤੇ ਬੈਟਰੀ ਤੇ ਚੱਲਣ ਦੇ ਨਾਲ ਨਾਲ ਇਹ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਟਰੈਕਟਰਾਂ ਦੇ ਵਿੱਚ ਬੈਕ ਬੈਕ ਗੇਅਰ ਹੁੰਦਾ, ਬੈਕ ਗੇਅਰ ਵੀ ਇਸ ਨੇ ਇਸ ਦੇ ਉੱਪਰ ਲਗਾਇਆ ਹੋਇਆ ਅਤੇ ਸਿੱਧੂ ਦਾ ਜਿਹੜਾ ਉਨਾਹਠ ਗਿਆਰਾਂ ਟਰੈਕਟਰ ਹੈ ਬਿਲਕੁਲ ਉਸ ਵਾਂਗੂ ਚੱਲਦਾ। ਹੁਣ ਇਸ ਮੁੰਡੇ ਦੀ ਇੱਕ ਹੋਰ ਇੱਛਾ ਹੈ ਕਿ ਇਹ ਮੂਸੇ ਜਾ ਕੇ ਸਿੱਧੂ ਦੇ ਮਾਤਾ ਪਿਤਾ ਨੂੰ ਮਿਲਣਾ ਚਾਹੁੰਦਾ ਅਤੇ ਇਹ ਉਨਾਹਠ ਗਿਆਰਾਂ ਜਿਹੜਾ ਟਰੈਕਟਰ ਹੈ ਬਾਪੂ ਬਲਕੌਰ ਸਿੰਘ ਹੋਰਾਂ ਨੂੰ ਗਿਫਟ ਕਰਨਾ ਚਾਹੁੰਦਾ, ਕਿਉਂਕਿ ਇਸ ਦੀ ਇੱਛਾ ਇਹੀ ਸੀ ਕਿ ਸਿੱਧੂ ਬਾਈ ਨੂੰ ਦੇ ਸਕੇ ਟਰੈਕਟਰ। ਸਿੱਧੂ ਬਾਈ ਇਸ ਦੁਨੀਆ ਤੋਂ ਚਲਿਆ ਗਿਆ ਅਤੇ ਹੁਣ ਇਸ ਦੀ ਇੱਛਾ ਹੈ ਕਿ ਬਾਪੂ ਬਲਕੌਰ ਸਿੰਘ ਨੂੰ ਮੂਸੇ ਜਾ ਕੇ ਇਹ ਟਰੈਕਟਰ ਗਿਫਟ ਕਰਕੇ ਆਵੇ। ਪਰ ਦੋਸਤੋ, ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਇਹ ਟਰੈਕਟਰ ਬਣਾਉਣਾ। ਬਾਈ ਪੂਰਾ ਕਾਰੀਗਰ ਹੈ। ਬਾਈ ਨੇ ਸਾਰਾ ਸਮਾਨ ਹੈ ਜਿਹੜਾ ਕਬਾੜ ਵਗੈਰਾ ਚੋਂ ਇਕੱਠਾ ਕੀਤਾ ਜਾਂ ਫਿਰ ਜਿਹੜਾ ਦੁਕਾਨ ਦੇ ਵਿੱਚੋਂ ਮਿਲਣ ਵਾਲਾ ਸਮਾਨ ਸੀ ਉਹ ਦੁਕਾਨਾਂ ਤੋਂ ਖਰੀਦਿਆ। ਸਾਰੇ ਸਮਾਨ ਨੂੰ ਇਕੱਠਾ ਕਰਕੇ ਇਸ ਬਾਈ ਨੇ ਕਈ ਮਹੀਨੇ ਲਗਾਏ, ਜਾਂ ਐਦਾਂ ਕਹਿ ਲਈਏ ਕਿ ਡੇਢ ਕੁ ਸਾਲ ਦਾ ਸਮਾਂ ਲਗਾ ਕੇ ਰੀਝ ਨਾਲ ਤਿਆਰ ਕਰਤਾ ਉਨਾਹਠ ਗਿਆਰਾਂ ਟਰੈਕਟਰ। ਕੱਲੇ ਉਨਾਹਠ ਗਿਆਰਾਂ ਤੋਂ ਇਲਾਵਾ ਹੋਰ ਵੀ ਬਾਈ ਨੇ ਕਈ ਚੀਜ਼ਾਂ ਨੇ ਜਿਹੜੀਆਂ ਤਿਆਰ ਕਰੀਆਂ ਹੋਈਆਂ ਨੇ। ਇੱਕ ਬਾਈ ਦਾ ਚਰਚਾ ਵਿੱਚ ਆਇਆ ਸੀ ਕਿਹੜਾ ਲੱਕੜ ਦਾ ਬੁਲਟ ਹੈ, ਲੱਕੜ ਦਾ ਬੁਲਟ ਮੋਟਰਸਾਈਕਲ ਵੀ ਇਸ ਬਾਈ ਨੇ ਤਿਆਰ ਕਰਿਆ ਹੋਇਆ। ਇਹ ਬਾਈ ਹਿਸਾਰ ਦੇ ਕੋਲ ਇੱਕ ਪਿੰਡ ਹੈ ਸੀਸਰ, ਉੱਥੇ ਦਾ ਰਹਿਣ ਵਾਲਾ ਹੈ ਅਤੇ ਚਰਚਾ ਦੇ ਵਿੱਚ ਇਹ ਉਨਾਹਠ ਗਿਆਰਾਂ ਟਰੈਕਟਰ ਕਰਕੇ ਹੈ। ਪਰ ਹੁਣ ਦੇਖਦੇ ਹਾਂ ਕਿ ਆਖਰ ਹਵੇਲੀ ਕਦੋਂ ਜਾਵੇਗਾ, ਕਦੋਂ ਹਵੇਲੀ ਜਾ ਕੇ ਸਿੱਧੂ ਦੇ ਪਿਤਾ ਜੀ ਨੂੰ ਇਹ ਜਿਹੜਾ ਟਰੈਕਟਰ ਹੈ ਗਿਫਟ ਕਰੇਗਾ। ਇਹ ਬਾਈ ਕਹਿੰਦਾ ਕਿ ਜਦੋਂ ਇਹ ਚਰਚਾ 'ਚ ਆਇਆ ਤਾਂ ਉਸ ਤੋਂ ਬਾਅਦ ਇਹ ਜਿਹੜਾ ਇਸ ਦਾ ਟਰੈਕਟਰ ਹੈ ਇਸ ਨੂੰ ਖਰੀਦਣ ਵਾਸਤੇ ਲੋਕ ਬੋਲੀ ਹੈ ਜਿਹੜੀ ਕਾਫੀ ਵੱਡੀ ਲਗਾ ਚੁੱਕੇ ਨੇ। ਲੋਕਾਂ ਦਾ ਕਹਿਣਾ ਸੀ ਕਿ ਇਹ ਟਰੈਕਟਰ ਸਾਨੂੰ ਦੇ ਦੇ ਕਿਉਂਕਿ ਇਹ ਟਰੈਕਟਰ ਖਿੱਚ ਦਾ ਕੇਂਦਰ ਬਣਦਾ। ਪਰ ਬਾਈ ਕਹਿੰਦਾ ਇਹ ਜਿਹੜਾ ਟਰੈਕਟਰ ਹੈ ਆਪਾਂ ਨੇ ਪੈਸੇ ਵਾਸਤੇ ਤਿਆਰ ਨਹੀਂ ਕੀਤਾ, ਪੈਸੇ ਵਾਸਤੇ ਨਹੀਂ ਬਣਾਇਆ, ਆਪਣੀ ਤਾਂ ਸਿਰਫ ਇੱਛਾ ਸੀ ਕਿ ਸਿੱਧੂ ਬਾਈ ਨੂੰ ਗਿਫਟ ਦੇ ਸਕੀਏ। ਪਰ ਕਹਿੰਦਾ ਕਿ ਉਦੋਂ ਵੱਡਾ ਝਟਕਾ ਲੱਗਿਆ, ਉਦੋਂ ਮੈਂ ਟੁੱਟ ਗਿਆ ਅਤੇ ਕਾਫੀ ਦਿਨ ਇਸ ਟਰੈਕਟਰ ਦਾ ਬਣਾਉਣ ਦਾ ਜਿਹੜਾ ਕੰਮ ਸੀ ਉਹ ਵੀ ਬੰਦ ਰਿਹਾ ਜਦੋਂ ਮੈਨੂੰ ਸਿੱਧੂ ਬਾਈ ਬਾਰੇ ਪਤਾ ਚੱਲਿਆ ਸੀ। ਪਰ ਹੁਣ ਦੇਖਦੇ ਹਾਂ ਕਿ ਆਖਰ ਕਦੋਂ ਮੂਸੇ ਪਿੰਡ ਪਹੁੰਚਦਾ ਅਤੇ ਕਦੋਂ ਇਹ ਉਨਾਹਠ ਗਿਆਰਾਂ ਟਰੈਕਟਰ ਗਿਫਟ ਕਰਦਾ ਸਿੱਧੂ ਬਾਈ ਹੋਰਾਂ ਨੂੰ। ਤਾਂ ਦੋਸਤੋ, ਐਸੇ ਜਿਹੜੇ ਫੈਨ ਹੁੰਦੇ ਨੇ ਇਹ ਲੋਕਾਂ ਦੀ ਨਜ਼ਰ 'ਚ ਆ ਜਾਂਦੇ ਨੇ, ਪਰ ਨਾਲ ਨਾਲ ਇਹ ਲੋਕਾਂ ਦਾ ਦਿਲ ਵੀ ਜਿੱਤ ਲੈਂਦੇ ਨੇ, ਕਿਉਂਕਿ ਦੋਸਤੋ ਇੰਨੇ ਦਿਨਾਂ ਦੀ ਮਿਹਨਤ ਲੱਗਣੀ ਅਤੇ ਉਸ ਤੋਂ ਬਾਅਦ ਇੱਛਾ ਹੋਣੀ ਕਿ ਟਰੈਕਟਰ ਹੈ ਜਿਹੜਾ ਗਿਫਟ ਕਰਨਾ ਬਾਪੂ ਬਲਕੌਰ ਸਿੰਘ ਹੋਰਾਂ ਨੂੰ, ਬੜੀ ਵੱਡੀ ਗੱਲ ਹੈ, ਕਿਉਂਕਿ ਅੱਜ ਕੱਲ ਸਮਾਂ ਬਹੁਤ ਕੀਮਤੀ ਹੁੰਦਾ। ਪਰ ਸਿੱਧੂ ਦੇ ਫੈਨ ਤਾਂ ਹੀ ਕਹੇ ਜਾਂਦੇ ਨੇ ਕਿ ਕੱਟੜ ਫੈਨ ਨੇ ਬਾਈ ਦੇ, ਜਿੰਨੇ ਵੀ ਫੈਨ ਕਮਾਏ ਝੋਟੇ ਨੇ ਕੱਟੜ ਫੈਨ ਕੱਟੜ ਫੈਨ ਕਮਾਏ, ਜੋ ਕਿ ਸਿੱਧੂ ਲਈ ਕੁਝ ਵੀ ਕਰ ਸਕਦੇ ਸੀ। ਤਾਂ ਦੋਸਤੋ, ਅਗਰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਤੁਹਾਨੂੰ ਕਿਵੇਂ ਲੱਗਿਆ ਬਣਾਈ ਦਾ ਬਾਈ ਦਾ ਬਣਾਇਆ ਹੋਇਆ ਟਰੈਕਟਰ, ਕਮੈਂਟਾਂ ਵਿੱਚ ਤੁਸੀਂ ਵੀ ਜਰੂਰ ਦੱਸ ਕੇ ਜਾਇਓ। ਅਗਰ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ, ਪੇਜ ਨੂੰ ਫੋਲੋ ਕਰ ਲਿਓ। ਅਗਰ ਇਹ ਵੀਡੀਓ ਤੁਸੀਂ ਦੇਖ ਰਹੇ ਹੋ ਆਪਣੇ YouTube channel ਤੇ, ਤਾਂ YouTube channel ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਅਗਰ ਤੁਸੀਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ। ਧੰਨਵਾਦ, ਰੱਬ ਰਾਖਾ।